ਕਿ ਮਾਨਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਜੱਧਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਰੇ ਪੰਜਾਬ ਦੇ ਵਿੱਚ ਇੱਕ ਆਸੋਪਰੇਸ਼ਨ ਚਲਾਇਆ ਜਾਂਦਾ ਜਿਹੜਾ ਕਿ ਡਰਗ ਅਬਿਊਜ਼ ਰਿਲੇਟਡ ਹੈ ਉਦੋਂ ਸੰਦਰਭ ਦੇ ਵਿੱਚ ਅੱਜ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੀਤ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਮੋਗਾ ਦੇ ਵਿੱਚ ਪੰਜ ਸਬਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਥਾਣਾ ਬਦਨੀ ਦੇ ਵਿੱਚ ਪਿੰਡ ਪਿੰਡ ਬੁੱਟਰ ਰਣੀਆਂ ਔਰ rau ਕੇ ਤਿੰਨਾ ਪਿੰਡਾਂ ਦੇ ਵਿੱਚ ਕਸੋ ਆਪਰੇਸ਼ਨ ਕੀਤਾ ਗਿਆ ਟੋਟਲ ਲਗਭਗ ਅਸੀਂ 35 35 ਘਰਾਂ ਦੀ ਸਰਚ ਕੀਤੀ ਗਈ ਹੈ ਜਿੱਚ ਅਸੀਂ ਕਾਫੀ ਫੋਰਸ ਸਾਡੀ ਟੋਟਲ 84 ਦੇ ਕਰੀਬ ਫੋਰਸ ਤੇ ਨਿਮੁੰਦੇ ਹਨ ਔਰ ਜਿਹੜੇ ਸਾਡੇ ਡਰੱਗਸ ਦੇ ਵਿੱਚ ਆਲਰੇਡੀ ਸਮਗਲਰਜ਼ ਔਰ ਜਿਹੜੇ ਜਿਨ੍ਹਾਂ ਦੇ ਸਾਨੂੰ ਹੌਟ ਸਪੌਟ ਹੈਗੇ ਨਾ ਇਸ ਥਾਣੇ ਦੇ ਤਿੰਨੇ ਪਿੰਡਾਂ ਦੇ ਉਹਨਾਂ ਨੂੰ ਅਸੀਂ ਕਾਸੋ ਆਪਰੇਸ਼ਨ ਦੇ ਤਹਿਤ ਕੋਆਰਡਨੈਂਟ ਸਰਚ ਆਪਰੇਸ਼ਨ ਕੀਤਾ ਗਿਆ ਹੈ ਤੇ ਜੋ ਚੱਲ ਰਿਹਾ ਹੈ ਸਾਡਾ ਆਪਰੇਸ਼ਨ ਉਮੀਦ ਹੈ ਸਾਨੂੰ ਕੁਝ ਨਾ ਕੁਝ ਉਪਲਬਧੀਆਂ ਹੋਣਗੀਆਂ ਉਹ ਜਿਹੜਾ ਅਸੀਂ ਇਸ ਘਰ ਦੇ ਕੋਲ ਖੜੇ ਹਾਂ ਇਹ ਆਲਰੇਡੀ ਇੱਕ ਇਹ ਵੱਡਾ ਸਮੱਗਲਰ ਹੈ ਤੋਂ ਇਹਦੇ ਘਰ ਨੂੰ ਫ੍ਰੀਜ਼ ਵੀ ਕੀਤਾ ਗਿਆ ਹੈ ਤੁਸੀਂ ਦੇਖ ਸਕਦੇ ਹੋ ਤੋਂ ਇਸੇ ਸੰਦਰਭ ਦੇ ਵਿੱਚ ਸਾਡਾ ਜੋ ਆਪਰੇਸ਼ਨ ਚੱਲ ਰਿਹਾ ਹੈ ਤੇ ਉਮੀਦ ਹੈ ਕਾਫੀ ਸਾਨੂੰ ਰਿਕਵਰੀ ਵੀ ਹੋਏਗੀ ਜਿਵੇਂ ਕਿ ਮਾਨਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਜੱਧਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਰੇ ਪੰਜਾਬ ਦੇ ਵਿੱਚ ਇੱਕ ਆਸੋ ਆਪਰੇਸ਼ਨ ਚਲਾਇਆ ਜਾਂਦਾ ਜਿਹੜਾ ਕਿ ਡਰਗ ਅਬਿਊਜ਼ ਰਿਲੇਟਿਡ ਹੈ ਉਦੇ ਸੰਦਰਭ ਦੇ ਵਿੱਚ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੀਤ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਮੋਗਾ ਦੇ ਵਿੱਚ ਪੰਜ ਸਬਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਥਾਣਾ ਬੱਦਨੀ ਦੇ ਵਿੱਚ ਪਿੰਡ ਪਿੰਡ ਬੁੱਟਰ ਰਣੀਆਂ ਔਰ rau ਕੇ ਤਿੰਨਾ ਪਿੰਡਾਂ ਦੇ ਵਿੱਚ ਕਸੋ ਆਪਰੇਸ਼ਨ ਕੀਤਾ ਗਿਆ ਟੋਟਲ ਲਗਭਗ ਅਸੀਂ 35 35 ਘਰਾਂ ਦੀ ਸਰਚ ਕੀਤੀ ਗਈ ਹੈ ਜਿੱਚ ਅਸੀਂ ਕਾਫੀ ਫੋਰਸ ਸਾਡੀ ਟੋਟਲ 84 ਦੇ ਕਰੀਬ ਫੋਰਸ ਤੇ ਨਿਮੁੰਦੇ ਹਨ ਔਰ ਜਿਹੜੇ ਸਾਡੇ ਡਰੱਗਸ ਦੇ ਵਿੱਚ ਆਲਰੇਡੀ ਸਮਗਲਰਸ ਔਰ ਜਿਹੜੇ ਜਿਨ੍ਹਾਂ ਦੀ ਸਾਨੂੰ ਹੌਟ ਸਪੌਟ ਹੈਗੇ ਨਾ ਇਸ ਥਾਣੇ ਦੇ ਤਿੰਨੇ ਪਿੰਡਾਂ ਦੇ ਉਹਨਾਂ ਨੂੰ ਅਸੀਂ ਕਾਸੋ ਆਪਰੇਸ਼ਨ ਦੇ ਤਹਿਤ ਕੋਆਰਡੀਨੇਟ ਸੱਤ ਆਪਰੇਸ਼ਨ ਕੀਤਾ ਗਿਆ ਹੈ ਤੇ ਜੇ ਚੱਲ ਰਿਹਾ ਹੈ ਸਾਡਾ ਆਪਰੇਸ਼ਨ ਉਮੀਦ ਹੈ ਸਾਨੂੰ ਕੁਝ ਨਾ ਕੁਝ ਉਪਲਬਧੀਆਂ ਹੋਣਗੀਆਂ ਉਹ ਜਿਹੜਾ ਅਸੀਂ ਜਿਸ ਘਰ ਦੇ ਕੋਲ ਖੜੇ ਹਾਂ ਇਹ ਆਲਰੇਡੀ ਇੱਕ ਇਹ ਵੱਡਾ ਸਮੱਗਲਰ ਹੈ ਤੋਂ ਇਹਦੇ ਘਰ ਨੂੰ ਫ੍ਰੀਜ਼ ਵੀ ਕੀਤਾ ਗਿਆ ਹੈ ਤੁਸੀਂ ਦੇਖ ਸਕਦੇ ਹੋ ਤੋਂ ਇਸੇ ਸੰਦਰਭ ਦੇ ਵਿੱਚ ਸਾਡਾ ਜੋ ਆਪਰੇਸ਼ਨ ਚੱਲ ਰਿਹਾ ਹੈ ਤੇ ਉਮੀਦ ਹੈ ਕਾਫੀ ਸਾਨੂੰ ਰਿਕਵਰੀ ਵੀ ਹੋਏਗੀ